ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਪਹੁੰਚ ਗਏ ਆਪਾਂ ਫ਼ਿਰੋਜ਼ਪੁਰ ਮੰਡੀ ਤੇ, ਤੇ ਦੱਸਦੇ ਹਾਂ ਅੱਜ ਦੀ ਕੀ ਅਪਡੇਟ ਰਹੀ ਆ। ਤਰੀਕ ਹੈਗੀ ਆ ਜੀ 1 ਤਰੀਕ 10ਵਾਂ ਮਹੀਨਾ 2025। ਜਿਵੇਂ ਕੱਲ੍ਹ ਨੂੰ ਦੁਸ਼ਹਿਰਾ ਵਾ ਤੇ ਅੱਜ ਦੀ ਉਦੋਂ ਇੱਕ ਦਿਨ ਪਹਿਲਾਂ ਦੀ ਮੰਡੀ ਦੀ ਦੱਸਦੇ ਆ 1 ਤਰੀਕ ਦੀ ਕੀ ਅਪਡੇਟ ਆ। ਸਭ ਤੋਂ ਪਹਿਲਾਂ ਦੱਸਦੇ ਜੀ ਭਿੰਡੀ। ਭਿੰਡੀ ਵਿਕੀ ਜੀ 25 ਤੋਂ 30 ਰੁਪਏ ਜੀ। ਤੇ ਜੋ ਭਿੰਡੀ ਵਿਕੀ ਆ ਜੀ 10 ਤੋਂ 15 ਕਿਲੋ ਦਾ ਲਿਫਾਫਾ। ਜੋ ਵੀ ਰੇਟ ਹੁੰਦੇ ਆ, ਕਿਲੋ 2 ਕਿਲੋ ਚੀਜ਼ਾਂ ਦੇ ਨਹੀਂ ਰੇਟ ਹੁੰਦੇ, ਕਰੇਟਾਂ ਦੇ ਰੇਟ ਹੁੰਦੇ ਆ, ਚਾਹੇ ਲਿਫਾਫਿਆਂ ਦੇ ਰੇਟ ਹੁੰਦੇ ਆ। ਸਭ ਤੋਂ ਭਿੰਡੀ ਵਿਕੀ 25-30 ਰੁਪਏ, ਲਿਫਾਫਾ ਮਿਲੂਗਾ ਜੀ 15 ਤੋਂ 20 ਕਿਲੋ ਦਾ। ਗਾਂਹ ਗਈ ਜੀ ਤੋਰੀ। ਤੋਰੀ ਵਿਕੀ ਹੈ ਜੀ 40-45 ਰੁਪਏ, ਉਹਦਾ ਵੀ ਕਰੇਟ ਮਿਲੂਗਾ ਜੀ 15 ਕਿਲੋ ਦਾ। ਤੋਰੀ ਕਰੇਟਾਂ 'ਚ ਆਉਂਦੀ ਆ, 15 ਕਿਲੋ ਦਾ ਕਰੇਟ ਹੋਊਗਾ ਜੀ। ਗਾਂਹ ਆ ਗਿਆ ਜੀ ਕਰੇਲਾ। ਕਰੇਲਾ ਵਿਕਿਆ ਜੀ 45 ਰੁਪਏ। ਕਰੇਲਾ ਵਿਕਿਆ 45 ਰੁਪਏ ਤੇ ਉਹ ਵੀ ਲਿਫਾਫਿਆਂ 'ਚ ਆਉਂਦਾ ਵਾ, 10 ਤੋਂ 12 ਕਿਲੋ ਦਾ ਲਿਫਾਫਾ ਹੋਊਗਾ ਜੀ ਕਰੇਲੇ ਦਾ। ਗਾਂਹ ਗਿਆ ਜੀ ਖੀਰਾ। ਖੀਰਾ ਚਾਈਨੀਜ਼ ਖੀਰਾ ਵਿਕਿਆ ਜੀ 35 ਰੁਪਏ, ਇਹਦਾ ਵੀ ਤੁਹਾਨੂੰ ਲਿਫਾਫਾ ਮਿਲੂਗਾ ਜੀ 15 ਕਿਲੋ ਦਾ। ਗਾਂਹ ਗਿਆ ਜੀ ਦੇਸੀ ਖੀਰਾ। ਦੇਸੀ ਖੀਰਾ ਵਿਕਿਆ ਜੀ 25 ਰੁਪਏ, ਇਹ ਵੀ 10 ਤੋਂ 15 ਕਿਲੋ ਦਾ ਲਿਫਾਫਾ ਮਿਲੂਗਾ ਜੀ। ਗਾਂਹ ਗਈ ਜੀ ਮੂਲੀ। ਮੂਲੀ ਵਿਕੀ ਹੈ ਜੀ 30 ਰੁਪਏ, ਇਹ ਮਿਲੂਗੀ ਜੀ 5 ਕਿਲੋ ਦੀ ਤੁਹਾਨੂੰ ਪੂਲੀ ਬੰਨੀ ਮਿਲੂਗੀ ਜੀ। ਮੂਲੀ ਦੀ 5 ਕਿਲੋ ਦੀ ਪੂਲੀ ਹੋਊਗੀ ਜੀ। ਗਾਂਹ ਗਈ ਜੀ ਅਰਬੀ। ਅਰਬੀ 20 ਰੁਪਏ ਵਿਕੀ ਹੈ ਜੀ, ਇਹ ਵੀ 10 ਕਿਲੋ ਦਾ ਲਿਫਾਫਾ ਹੋਊਗਾ ਜੀ ਅਰਬੀ ਦਾ। ਗਾਂਹ ਗਿਆ ਜੀ ਚੂਚੂ। ਚੂਚੂ ਵਿਕਿਆ ਜੀ 12-13 ਰੁਪਏ, ਇਹਦਾ ਮਿਲੂਗਾ ਜੀ ਤੁਹਾਨੂੰ 10-12 ਕਿਲੋ ਦਾ ਲਿਫਾਫਾ। ਤੇ ਗਾਂਹ ਗਈ ਜੀ ਬੈਂਗਣੀ। ਬੈਂਗਣੀ ਵੀ ਵਿਕੀ ਹੈ ਜੀ 12-13 ਰੁਪਏ, ਇਹ ਵੀ ਮਿਲੂਗਾ ਜੀ ਤੁਹਾਨੂੰ 10 ਕਿਲੋ ਦਾ ਲਿਫਾਫਾ ਜੀ, 10-12 ਕਿਲੋ ਦਾ ਲਿਫਾਫਾ। ਗਾਂਹ ਗਈਆਂ ਜੀ ਫਲੀਆਂ। ਫਲੀਆਂ ਵਿਕੀਆਂ ਜੀ 80 ਰੁਪਏ। ਫਲੀਆਂ ਵਿਕੀਆਂ 80 ਰੁਪਏ, ਇਹ ਵੀ ਤੁਹਾਨੂੰ 10 ਕਿਲੋ ਦਾ ਲਿਫਾਫਾ ਮਿਲੂਗਾ ਜੀ। ਜੋ ਵੀ ਰੇਟ ਇਸ ਕਰਕੇ ਲਿਫਾਫਿਆਂ ਦੇ ਰੇਟ ਦੱਸਦੇ ਪਏ ਆ, ਕਈ ਭਰਾ ਆਣ ਕੇ ਮੰਡੀ 'ਚ ਇਸ ਰੇਟ ਤੇ ਕਿਲੋ 2 ਕਿਲੋ ਚੀਜ਼ਾਂ ਲੈਣ ਲੱਗ ਜਾਂਦੇ ਆ। ਇਸ ਰੇਟ ਤੇ ਕਿਲੋ 2 ਕਿਲੋ ਚੀਜ਼ਾਂ ਨਹੀਂ ਮਿਲਦੀਆਂ ਗੀਆਂ। ਗਾਂਹ ਗਿਆ ਜੀ ਕੱਦੂ। ਕੱਦੂ ਵਿਕਿਆ ਜੀ 35-40 ਰੁਪਏ, ਇਹ ਵੀ ਤੁਹਾਨੂੰ 10 ਕਿਲੋ ਦਾ ਲਿਫਾਫਾ ਮਿਲੂਗਾ ਜੀ। ਗਾਂਹ ਗਿਆ ਜੀ ਟਮਾਟਰ। ਟਮਾਟਰ ਵਿਕਿਆ ਜੀ 30 ਰੁਪਏ, ਇਹ ਤੁਹਾਨੂੰ 15 ਤੋਂ 20 ਕਿਲੋ ਦਾ ਕਰੇਟ ਮਿਲੂਗਾ ਜੀ ਟਮਾਟਰ ਦਾ ਇਸ ਰੇਟਾਂ ਤੇ। ਗਾਂਹ ਗਈ ਜੀ ਗੋਭੀ। ਗੋਭੀ ਵਿਕੀ ਹੈ ਜੀ 50, 45, 50, 60 ਰੁਪਏ ਤੱਕ ਗੋਭੀ ਵਿਕੀ ਹੈ ਜੀ। ਇਹ ਵੀ ਤੁਹਾਨੂੰ 10 ਤੋਂ 15, 15 ਤੋਂ 20 ਕਿਲੋ ਦਾ ਲਿਫਾਫਾ ਮਿਲੂਗਾ ਜੀ ਗੋਭੀ ਦਾ। ਗਾਂਹ ਆ ਗਈ ਜੀ ਮਿਰਚ। ਕੌੜੀ ਮਿਰਚ ਵਿਕੀ ਹੈ ਜੀ 90 ਰੁਪਏ। ਕੌੜੀ ਮਿਰਚ 90 ਰੁਪਏ, ਇਹ ਵੀ ਤੁਹਾਨੂੰ 10 ਕਿਲੋ ਦਾ, 15 ਕਿਲੋ ਦਾ ਲਿਫਾਫਾ ਮਿਲੂਗਾ ਜੀ। ਗਾਂਹ ਗਈ ਜੀ ਲੌਕੀ। ਲੌਕੀ ਵਿਕੀ ਹੈ ਜੀ 30 ਰੁਪਏ, ਇਹ ਤੁਹਾਨੂੰ 10 ਕਿਲੋ ਦੇ ਲਿਫਾਫੇ 'ਚ ਮਿਲੂਗੀ ਜੀ। ਗਾਂਹ ਗਈ ਜੀ ਪਹਾੜੀ ਗਾਜਰ। ਪਹਾੜੀ ਗਾਜਰ ਵਿਕੀ ਹੈ ਜੀ 35 ਰੁਪਏ, ਇਹ ਵੀ ਤੁਹਾਨੂੰ 10 ਤੋਂ 15 ਕਿਲੋ ਦਾ ਲਿਫਾਫੇ 'ਚ ਮਿਲੂਗੀ ਜੀ। ਗਾਂਹ ਗਈ ਜੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਬਾਹਰ ਦੀ ਆਉਂਦੀ ਆ, ਇਹ ਤੁਹਾਨੂੰ 10 ਤੋਂ 15 ਕਿਲੋ ਦੀ ਪੇਟੀ ਮਿਲੂਗੀ ਜੀ, ਇਹ ਪੇਟੀ 'ਚ ਆਉਂਦੀ ਹੈ ਜੀ। ਗਾਂਹ ਗਿਆ ਜੀ ਵੱਡਾ ਬੈਂਗਣ, ਇਹ ਵੀ ਤੁਹਾਨੂੰ 10 ਤੋਂ 15 ਕਿਲੋ ਦੇ ਲਿਫਾਫੇ 'ਚ ਮਿਲੂਗਾ ਜੀ 30 ਰੁਪਏ ਦੇ ਹਿਸਾਬ ਨਾਲ। ਗਾਂਹ ਗਿਆ ਜੀ ਅਦਰਕ। ਅਦਰਕ ਵਿਕਿਆ ਜੀ 65 ਰੁਪਏ, ਇਹ ਤੁਹਾਨੂੰ 5 ਕਿਲੋ ਮਿਲੂਗਾ ਜੀ।
ਇਹ 5 ਕਿਲੋ ਮਿਲੂਗਾ ਜੀ। ਅਦਰਕ ਇਹ ਵੀ ਲਿਫਾਫੇ 'ਚ ਮਿਲੂਗਾ ਜੀ। ਲਸਣ, ਲਸਣ ਵੀ 5 ਤੋਂ 10 ਕਿਲੋ ਦਾ ਰੇਟ ਹੈ ਜੀ 70 ਰੁਪਈਏ, 70 ਰੁਪਈਏ ਦੇ ਹਿਸਾਬ ਨਾਲ ਲਸਣ ਵਿਕਿਆ ਜੀ। ਨਿੰਬੂ ਵਿਕਿਆ ਜੀ 50 ਰੁਪਈਏ, ਨਿੰਬੂ 50 ਰੁਪਈਏ ਵਿਕਿਆ ਜੀ, ਇਹ ਵੀ 10 ਕਿਲੋ ਦੇ ਲਿਫਾਫੇ 'ਚ ਵਿਕਿਆ ਜੀ। ਗਾਂਹ ਗਿਆ ਜੀ ਪੇਠਾ, ਪੇਠਾ ਵਿਕਿਆ ਜੀ 15 ਕੁ ਰੁਪਈਏ, 13 ਤੋਂ ਲੈ ਕੇ 15 ਰੁਪਈਏ ਤੱਕ ਪੇਠਾ ਵਿਕਿਆ ਜੀ। ਪੇਠਾ ਵੀ ਜੇ ਤੁਹਾਨੂੰ ਮਿਲੂਗਾ ਜੀ, ਉਹ ਵੀ 10 ਤੋਂ 12 ਕਿਲੋ ਦੇ ਲਿਫਾਫੇ 'ਚ ਮਿਲੂਗਾ ਜੀ। ਗਾਂਹ ਆ ਗਿਆ ਜੀ ਟਿੰਡੇ, ਟਿੰਡਾ ਦੇਸੀ ਟਿੰਡਾ ਹੁੰਦਾ ਜੀ, ਇਹਦਾ ਰੇਟ ਹੈਗਾ ਜੀ 40-45 ਰੁਪਈਏ, ਇਹ ਵੀ ਤੁਹਾਨੂੰ 10 ਤੋਂ 15 ਕਿਲੋ ਦੇ ਲਿਫਾਫੇ 'ਚ ਮਿਲੂਗਾ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, ਐਂ ਹੀ ਡੇਲੀ ਦੀ ਡੇਲੀ ਅਪਡੇਟ ਦਿੰਦੇ ਰਵਾਂਗੇ। ਬਾਕੀ ਆਪਾਂ Gurbir Chahal ਨਾਂ ਰੱਖਤਾ, ਪਹਿਲਾਂ ਕਿੱਤਾ ਖੇਤੀਬਾੜੀ ਪੇਜ ਦਾ ਨਾਂ ਸੀ, ਉਹ ਕੱਟ ਕੇ Gurbir Chahal 66 ਰੱਖਤਾ। ਜੇ ਤੁਸੀਂ YouTube channel ਤੇ ਖੋਲ੍ਹੋਗੇ ਉੱਥੇ Gurbir Chahal 66 ਖੁੱਲੂਗਾ ਜੀ ਐਟ the rate. ਠੀਕ ਹੈ ਜੀ, ਧੰਨਵਾਦ ਜੀ।